ਹਾਂ ਵੀ ਸੱਜਣੋ, ਗੱਲ ਇਹ ਆ, ਆਹ ਜਿਹੜਾ ਤੁਸੀਂ ਘਰ ਵੇਖ ਰਹੇ ਨਾ, ਆ ਬਾਈ ਬੈਠਾਗਾ ਤੇ ਇਹ ਤਾਇਆ ਮੇਰਾ, ਮੇਰੇ ਪਾਪੇ ਦੇ ਚਾਚੇ ਦਾ ਮੁੰਡਾ ਗਾ।
ਅੱਛਾ।
ਤੇ ਉਹ ਮਾਈ ਜਿਹੜੀ ਆਉਂਦੀ ਆ, ਤੁਸੀਂ ਵੇਖ ਰਹੇ ਹੋਵੋਗੇ, ਉਹ ਮਾਈ ਪਾਣੀ ਲਈ ਆਉਂਦੀ ਆ। ਤੇ ਅਸੀਂ ਗਏ ਸੀਗੇ ਤੇ ਖੇਤ 'ਚ ਰਹਿੰਦੇ ਆ ਇਹ। ਤੇ ਜਦੋਂ ਅਸੀਂ ਗਏ ਤੇ ਪਾਣੀ ਲੈ ਕੇ ਆਈ ਮਾਈ ਜੱਗ, ਹੋ ਉਹ ਨਾਲ ਗਲਾਸ ਲੈ ਕੇ ਆਈ। ਤੇ ਇਹ ਮਾਈ ਦੀ ਉਮਰ ਨਾ ਜੇ ਤੁਹਾਨੂੰ ਸ- ਸਹੀ ਦੱਸੀਏ ਤੇ ਮਾਈ ਦੀ ਉਮਰ ਇੱਕ ਸੌ ਚਾਰ ਪੰਜ ਸਾਲ ਦੀ ਉਮਰ ਆ। ਤੇ ਵੇਖੋ ਪਿਛਲੀਆਂ ਖੁਰਾਕਾਂ ਖਾਧਾਂ ਜਿਹੜੀਆਂ, ਤੇ ਪੂਰਾ ਇਹ ਨਾ ਯਾਨੀ ਕਿ ਹਜੇ ਪੂਰਾ ਆਪਦੀ ਕਿਰਿਆ ਸੋਧ ਰਹੀ ਆ ਤੇ ਵਧੀਆ ਕੰਮ ਧੰਦਾ ਕਰਦੀ ਆ, ਰੋਟੀ ਟੁੱਕ ਪਕਾਉਂਦੀ ਆ।
ਅੱਛਾ, ਲੱਤ ਦੁਖਦੀ ਇਹਦੀ?
ਤੇ ਇਹਦੇ ਚਾਰ ਮੁੰਡੇ ਸੀਗੇ, ਚਾਰਾਂ ਦੇ ਵਿੱਚੋਂ ਜਿਹੜਾ ਆਹ ਦੂਜੇ ਨੰਬਰ ਵਾਲਾ ਮੁੰਡਾ, ਇਹ ਇਹਦੇ ਘਰੋਂ ਯਾਨੀ ਕਿ ਹੈ ਨਹੀਂ ਸੀ, ਹੈ ਨਹੀਂ ਗੀ, ਤੇ ਉਹ ਉਹਦੇ ਨਾਲ ਰਹਿ ਰਹੀ ਆ।
ਆਹੋ, ਅੱਗੇ ਤਾਂ ਸਾਈਕਲ ਸੂਕਲ ਤੇ ਜਾਂਦਾ ਹੁੰਦਾ ਸੀ ਵਧੀਆ ਇਹ।
ਤੇ ਆਹ ਦੂਜੀ ਉਹਦੀ ਪੋਤ ਨੂੰਹ ਆਗੀ, ਤੇ ਇਹਦੇ ਘਰੋਂ ਗੁਜ਼ਰ ਗਈ ਕਰਕੇ ਦੋ ਗੁੱਡੀਆਂ ਸੀ ਉਹ ਵਿਆਹਤੀਆਂ, ਤੇ ਇਸੇ ਕਰਕੇ ਤੇ ਇਹ ਮੁੰਡੇ ਨਾਲ ਰਹਿ ਰਹੀ ਆ, ਰੋਟੀ ਟੁੱਕ ਪਕਾ ਕੇ ਦਿੰਦੀ ਆ ਇਹਨੂੰ। ਤੇ ਆਹ ਵੇਖੋ ਸਬਜ਼ੀ ਚੀਰ ਰਹੀ ਆ। ਆ ਸਾਡੇ ਕੋਲੇ ਬੈਠਿਆਂ ਤੋਂ ਗੱਲਾਂ ਬਾਤਾਂ ਕਰੀ ਗਏ ਤੇ ਸਬਜ਼ੀ ਚੀਰੀ ਜਾਂਦੀ ਆ। ਤੇ ਥੋੜਾ ਜਿਹਾ ਨਾ ਹਜੇ ਇੱਕ ਥੋੜੀ ਜਿਹੀ ਹੈਗੀ ਆ, ਉੱਚੀ ਸੁਣਨ ਲੱਗ ਗਿਆ ਥੋੜਾ ਜਿਹਾ, ਮੈਂ ਇੰਨਾ ਬਾਹਲਾ ਨਹੀਂ, ਥੋੜਾ ਜਿਹਾ ਉੱਚੀ ਸੁਣਦਾ, ਥੋੜੀ ਜਿਹੀ ਗੱਲ ਨਾ ਬੋਲਣਾ ਥੋੜਾ ਜਿਹਾ ਉੱਚੀ ਪੈਂਦਾ ਗਾ। ਤੇ ਉਹ ਸਾਰਾ ਆਪਦਾ ਰੋਟੀ ਟੁੱਕ ਕਰਨਾ, ਆਪਦੀ ਕਿਰਿਆ ਵਧੀਆ ਸੋਧਦੀ ਆ, ਬਹੁਤ ਵਧੀਆ ਦਿਮਾਗ ਵੀ ਕੰਮ ਕਰਦਾ।
ਵੀ ਆਪਾਂ ਅੱਗੇ ਵੀ ਬਹੁਤ ਵਾਰੀ ਇਹ ਗੱਲਾਂ ਕਰਦੇ ਹੁੰਦੇ ਆ ਵੀ ਜਦੋਂ ਇੱਕ ਵੱਡਾ ਬਜ਼ੁਰਗ, ਕੋਈ ਵੀ ਆ ਬਜ਼ੁਰਗ, ਜਦੋਂ ਇਸ ਦੁਨੀਆ ਤੋਂ ਜਾਂਦਾ ਨਾ, ਉਹ ਇਕੱਲਾ ਬਜ਼ੁਰਗ ਨਹੀਂ ਜਾਂਦਾ, ਇੱਕ ਯਾਨੀ ਕਿ ਆਪਾਂ ਕਹਿ ਦਈਏ ਇੱਕ ਵਿਰਸਾ, ਇੱਕ ਇਤਿਹਾਸ ਉਹ ਨਾਲ ਜਾ ਵੜਦਾ। ਕਿਉਂ ਇੱਕ ਚੀਜ਼ ਕਿਤਾਬਾਂ 'ਚ ਪੜ੍ਹਨ ਨੂੰ ਹੋਰ ਚੀਜ਼ ਹੁੰਦੀ ਆ, ਤੇ ਇਹਨਾਂ ਦੇ ਜਿਹੜੇ ਬਜ਼ੁਰਗਾਂ ਦੀਆਂ ਸਾਰੀਆਂ ਚੀਜ਼ਾਂ ਇਹਨਾਂ ਦੇ ਅੱਖਾਂ ਦੀ ਮੂਹਰ ਦੀ ਲੰਘਾਂ ਆਈਆਂ। ਤੇ ਅੱਜ ਜਿਹੜੀ ਮਾਤਾ ਕੋਲੇ ਬੈਠੇ ਆ, ਇਹ ਸਾਡੇ ਪਿੰਡ Kotha Guru, ਸਾਡੀ ਆਪਦ ਕੋਈ ਮਾਤਾ, ਮੇਰੇ ਪਾਪੇ ਦੀ ਯਾਨੀ ਕਿ ਚਾਚੀ ਆ। ਤੇ ਸਾਰੇ ਪਰਿਵਾਰ ਦੇ ਵਿੱਚੋਂ ਇਹਦੀ ਵੱਡੀ ਉਮਰ ਆ, ਤਕਰੀਬਨ ਸਾਰੇ ਪਿੰਡ ਦੇ ਵਿੱਚੋਂ ਹੀ ਵੱਡੀ ਉਮਰ ਆ। ਤੇ ਇਹ ਉੱਨੀ ਸੌ ਸੰਤਾਲੀ ਦੇ ਵਿੱਚ ਯਾਨੀ ਕਿ ਵਿਆਹ ਹੋਇਆ ਵਾ ਸੀ। ਤੇ ਮੁੰਡਾ, ਇੱਕ ਮੁੰਡਾ ਜਿਹੜਾ ਪਹਿਲਾ ਸਾਰਿਆਂ ਨਾਲੋਂ ਵੱਡਾ ਮੁੰਡਾ, ਉਹ ਇੱਕ ਸਾਲ ਦਾ ਸੀ, ਇੱਕ ਸਾਲ ਦੀ ਉਹਦੀ ਉਮਰ ਸੀ। ਤੇ ਉਸ ਤੋਂ ਬਾਅਦ ਚਾਰ ਬੇਟੇ ਆ ਮਾਈ ਦੇ ਤੇ ਚਾਰ ਕੁੜੀਆਂ, ਤੇ ਦੋ ਯਾਨੀ ਕਿ ਇੱਕ ਭੂਆ ਦੀ ਮੌਤ ਹੋ ਚੁੱਕੀ ਆ, ਜਿਨ੍ਹਾਂ ਜਿਹਦਾ ਨਾਂ ਸੀ ਦੀਪੋ ਕਹਿ ਦਿੰਦੇ ਸੀਗੇ, ਤੇ ਇੱਕ ਬਲਵੀਰ ਸਿੰਘ ਤੇ ਬਲਵੀਰਾ ਵੀ ਕਹਿ ਦਿੰਦੇ ਸੀਗੇ, ਉਹਨਾਂ ਦੀ ਵੀ ਮੌਤ ਹੋ ਚੁੱਕੀ ਆ। ਤੇ ਮਾਈ ਦੀ ਉਮਰ ਇੱਕ ਸੌ ਤਿੰਨ ਚਾਰ ਸਾਲ ਦੀ, ਯਾਨੀ ਕਿ ਉੱਨੀ ਸੌ ਚੌਵੀ ਦਾ ਜਨਮ ਬਣਦਾ ਮਾਤਾ ਦਾ, ਉੱਨੀ ਸੌ ਤੇਈ ਚੌਵੀ ਦਾ ਜਨਮ ਮਾਤਾ ਦਾ ਹੈਗਾ। ਤੇ ਬੇਬੇ, ਜਿਹੜਾ ਮੰਨ ਲਓ ਗੱਲ ਵੀ ਹਲ ਚਲੇ ਵੇਲੇ ਹਲ ਚਲੇ ਵੇਲੇ ਤੇਰਾ ਵਿਆਹ ਹੋਇਆ ਵਾ ਸੀ?
ਤੇ ਹਲ ਚਲੇ ਤੋਂ ਤਾਂ ਪਹਿਲਾਂ ਹੋਇਆ ਸੀ, ਬਲਵੀਰ ਦੀ ਦੀ।
ਅੱਛਾ, ਹਲ ਚਲੇ ਵੇਲੇ ਵਿਆਹ ਹੋਇਆ ਵਾ ਸੀ, ਬੱਚਾ ਸੀਗਾ ਇੱਕ?
ਤੇ
ਜਿਹੜਾ ਜਿਹੜਾ ਬਲਵੀਰ ਬਲਵੀਰ ਤਾਂ ਆਇਆ ਸੀਗਾ
ਬਲਵੀਰ ਸੀ, ਹਲ ਚਲੇ ਵੇਲੇ ਤਾਂ ਛੇਆਂ ਮਹੀਨਿਆਂ ਦਾ ਸੀ ਉਹ।
ਛੇ ਮਹੀਨਿਆਂ ਦਾ ਸੀਗਾ।
ਹਾਂ, ਫੱਗਣ ਦਾ ਜਨਮ ਹੈ ਬਲਵੀਰ ਦਾ।
ਠੀਕ ਹੈ, ਫੱਗਣ ਦਾ ਜਨਮ ਆ।
ਹਾਂ,
ਤੇ ਤੂੰ ਉਹ ਵੀਹ ਸਾਲ ਦੀ ਤਾਂ ਸੀਗੀ ਜਦੋਂ ਤੂੰ ਵਿਆਹੀ ਵੀ ਆ, ਵੀਹ ਇੱਕੀ ਸਾਲ ਦੀ ਉਮਰ ਸੀਗੀ ਤੇਰੀ।
ਉਹ ਉਹ ਸੀ ਫਿਰ ਆ ਤਾਂ ਹੁੰਦੀ ਵੀਹ ਕੁ ਦੀ ਸੀ।
ਹਾਂ, ਤੇ ਦੋਸਤੋ ਗੱਲ ਇਹ ਹੈ ਵੀ ਇੱਕ ਸੌ ਸੰਤਾਲੀ ਉੱਨੀ ਸੌ ਸੰਤਾਲੀ ਦਾ, ਯਾਨੀ ਕਿ ਜਦੋਂ ਉੱਨੀ ਸੌ ਸੰਤਾਲੀ ਹਲ ਚਲਾ ਪਿਆਗਾ, ਹਲ ਚਲਾ ਬੇਬੇ ਕਹਿੰਦੀ ਵੀ ਭਾਦੋਂ ਚ ਪਿਆਗਾ, ਭਾਦੋਂ ਚ ਪਿਆ ਨਾ ਬੇਬੇ, ਭਾਦੋਂ ਚ ਪਿਆ।
ਹਾਂ, ਰੋਟੀਆਂ ਪਕਾ ਕੇ ਦਿੱਤੀਆਂ।
ਤੇ ਇਹਨਾਂ ਕੋਲੇ ਜਿਹੜਾ ਵੱਡਾ ਬੇਟਾ ਸੀਗਾ ਉਹ ਫੱਗਣ ਦੇ ਵਿੱਚ ਉਹਦਾ ਜਨਮ ਆਗਾ। ਤੇ ਅਸੀਂ ਅੰਦਾਜ਼ਾ ਉਸ ਦੇ ਹਿਸਾਬ ਨਾਲ ਹੀ ਲਾਇਆ ਉਮਰ ਦਾ ਵੀ ਜਾਣੀ ਕਿ ਸੌ ਸਾਲ ਤੋਂ ਉੱਤੇ ਹੀ ਆ, ਚਾਰ ਸਾਲ ਵੀ ਹੋ ਸਕਦੀ ਆ, ਤਿੰਨ ਸਾਲ ਵੀ ਹੋ ਸਕਦੀ ਆ ਤੇ ਸੌ ਤੋਂ ਪੰਜ ਵੀ ਹੋ ਸਕਦੀ ਆ। ਤੇ ਸਾਡੇ ਤਕਰੀਬਨ ਸਾਰੇ ਪਿੰਡ ਦੇ ਵਿੱਚੋਂ, ਪਿੰਡ ਕੋਠਾ ਗੁਰੂ ਦੇ ਵਿੱਚੋਂ ਸਾਰਿਆਂ ਨਾਲੋਂ ਵੱਡੀ ਉਮਰ ਇਸ ਮਾਤਾ ਦੀ ਆ।
ਹੂੰ
ਮਾਤਾ ਦੇ ਚਾਰ ਬੇਟੇ ਆ ਤੇ ਚਾਰ ਹੀ ਗੁੱਡੀਆਂ ਸੀ। ਤੇ ਜਾਣੀ ਕਿ ਜਿਨ੍ਹਾਂ ਦੀ ਉਮਰ ਹੁਣ ਜਿਹੜਾ ਵੱਡਾ ਬੇਟਾ ਉਹ ਵੀ ਪਝੱਤਰ ਸਾਲ ਦੀ ਉਮਰ ਭੋਗ ਕੇ ਤੇ ਆਪਦਾ ਅਕਾਲ ਚਲਾਣਾ ਕਰ ਗਿਆ।
ਜਿਹੜੇ ਹੋ ਗਏ ਭਾਈ
ਤੇ ਬੇਬੇ ਦੇ ਪੋਤੇ ਪੜੋਤੇ ਤੇ ਗਾਂਹ ਬੇਬੇ ਕੀ ਹੁੰਦੇ ਆ? ਪੜੋਤਿਆਂ ਤੋਂ ਗਾਂਹ ਕੀ ਹੁੰਦੇ ਆ?
ਹੈ ਪੋਤਿਆਂ ਤੋਂ ਕੋਈ ਕੋਈ ਆਪਣਾ ਪੜੋਤਾ।
ਪੜੋਤਿਆਂ ਤੋਂ ਗਾਂਹ ਕੀ ਕਹਿੰਦੇ ਹੁੰਦੇ ਆ? ਪੜੋਤਾ, ਪੜੋਤੇ ਤੋਂ ਗਾਂਹ ਕੀ ਹੁੰਦਾਗਾ?
ਹਾਂ, ਉਹਦਾ ਨਹੀਂ ਮੈਨੂੰ ਪਤਾ ਲੱਗਦਾ ਹੁਣ, ਉਹਦਾ ਤਾਂ ਨਹੀਂ ਬਲਵੀਰੋ ਦੱਸੂ
ਹੈਂ, ਤੇ ਤੰਦ ਤੇ ਬੇਬੇ ਬੇਬੇ ਤੰਦਰੁਸਤ ਉਮਰ ਦੀ ਆ, ਵਧੀਆ ਆ ਸਬਜ਼ੀ ਚੀਰੀ ਜਾਂਦੀ ਆ, ਰੋਟੀ ਆਪ ਲਾਹ ਕੇ ਕੀੜਾ ਧੋਣਾ ਤੇ ਜਾਣੀ ਕਿ ਦਾਲ ਸਬਜ਼ੀ ਬਣਾਉਣਾ, ਰੋਟੀ ਬਣਾਉਣਾ, ਸਾਰਾ ਕੰਮ ਹਜੇ ਆਪ ਕਰਦੀ ਆ।
ਉਹ ਜਾਣੇ।
ਇੱਕ ਥੋੜੀ ਜੀ ਨਿਗਾਹ ਦੀ ਸਮੱਸਿਆ ਜ਼ਰੂਰ ਆ ਗਈ ਆ, ਥੋੜੀ ਜਿਹੀ ਇਹਨੂੰ ਬਿਮਾਰੀ ਨੇ ਘੇਰ ਲਿਆ ਸੀ ਤੇ ਉਹਦਾ ਕਾਰਨ ਕਰਕੇ ਦਵਾਈ ਦਵਾਈ ਚੱਲਦੀ ਆ। ਤੇ ਥੋੜਾ ਜਿਹਾ ਇੱਕ ਤਾਂ ਸੁਣਨ ਉੱਚੀ ਲੱਗ ਗਿਆ, ਇੱਕ ਤਾਂ ਇੱਕ ਤਾਂ ਬੇਬੇ ਸੁਣਨ ਉੱਚੀ ਲੱਗ ਗਿਆ ਥੋੜਾ ਜਿਹਾ ਹਨਾ, ਸੁਣਨ ਉੱਚੀ ਲੱਗ ਗਿਆ, ਤੇ ਇੱਕ ਥੋੜੀ ਜਿਹੀ ਨਿਗਾਹ ਉਹ ਕਮਜ਼ੋਰ ਹੋਈ ਆ।
ਲੈ ਬਣਾ ਲਿਆ ਪੁੱਤ, ਗੱਡੇ ਹਟ ਜਾ ਜੀਰਨਾ ਹੈਂ। ਹਾਂ ਹਾਂ, ਸੁਣਦਾ ਚੰਨ
ਤੇ ਨਹੀਂ ਵਧੀਆ ਆਪਦੀ ਕਿਰਿਆ ਸੋਧਦੀ ਆ, ਵਧੀਆ ਤੁਰੀ ਫਿਰਦੀ ਆ ਤੇ ਵਧੀਆ ਲੀੜਾ ਕੱਪੜਾ ਧੋਂਦੀ ਆ, ਆਪਦੀ ਰੋਟੀ ਦਾਲ ਸਬਜ਼ੀ ਇਹਨੇ ਆਪ ਬਣਾਉਣੀ ਆ, ਚਾਹ ਪਾਣੀ ਕਰਨਾ। ਤੇ ਹੁਣ ਅਸੀਂ ਚਾਹ ਵੀ ਪੀ ਕੇ ਜਾਵਾਂਗੇ ਬੇਬੇ ਤੋਂ। ਇਹ ਉਹ ਮੇਰਾ ਤਾਇਆ ਆਉਂਦਾਗਾ।
ਕਿਆ ਸਮਝਿਆ?
ਤੇ ਇਹ ਤੁਹਾਨੂੰ ਅਸੀਂ ਇਹ ਕੈਮਰੇ ਦੇ ਵਿੱਚ ਇਸੇ ਗੱਲ ਕਰਕੇ ਬਾਹਲੇ ਬੰਦਿਆਂ ਦੀ ਸਿਫਾਰਿਸ਼ ਸੀਗੀ ਵੀ ਉਹਨਾਂ ਦੀ ਮਾਤਾ ਦੀ ਵੀਡੀਓ ਲਾਜ਼ਮੀ ਕਰਕੇ ਆਉਣੀ ਆ। ਉਹ ਜਦੋਂ ਮੈਨੂੰ ਉਹਨਾਂ ਨੇ ਦੱਸਿਆ ਵੀ ਉਹ ਮਾਤਾ ਦੀ ਵੀਡੀਓ ਕਰਕੇ ਆਉਣੀ ਆ, ਮੈਂ ਕਿਹਾ ਤੁਸੀਂ ਤਾਂ ਸਾਡੇ ਘਰੇ ਹੀ ਉਹ ਸਿਫਾਰਸ਼ਾਂ ਪਾਈ ਜਾਂਦੇ ਹੋ, ਮੈਂ ਕਿਹਾ ਇਹ ਤਾਂ ਸਾਡੀ ਆਪ ਦੀ ਮਾਈ ਆ। ਤੇ ਮੈਨੂੰ ਤਕਰੀਬਨ ਐ ਨਹੀਂ ਸੀ ਪਤਾ ਵੀ ਸੌ ਸਾਲ ਤੋਂ ਉੱਪਰ ਆ ਉਮਰ। ਤੇ ਉਹ ਮੇਰੀ ਦਾਦੀ ਆਪਦੀ ਨੱਬੇ ਬਾਨਵੇਂ ਸਾਲ ਦੀ ਉਮਰ ਹੋ ਕੇ ਗੁਜ਼ਰੀ ਆ।
ਹੂੰ
ਤੇ ਉਦੋਂ ਮੇਰੀ ਦਾਦੀ ਨੂੰ ਗੁਜ਼ਰੀ ਨੂੰ ਹੋ ਗਏ ਯਾਨੀ ਕਿ ਤੇਰਾਂ ਸਾਲ, ਤੇਰਾਂ ਚੌਦਾਂ ਸਾਲ ਹੋ ਗਏ। ਉਸ ਤੋਂ ਯਾਨੀ ਕਿ ਇਹ ਅੰਦਾਜ਼ਾ ਸਾਡੀ ਉਮਰ ਦਾ ਇੱਕ ਸੌ ਪੰਜ ਸਾਲ ਵੀ ਹੋ ਸਕਦੀ ਹੈ, ਇੱਕ ਸੌ ਚਾਰ ਵੀ ਹੋ ਸਕਦੀ ਆ, ਤੇ ਸੌ ਸਾਲ ਤੋਂ ਉੱਪਰ ਉੱਪਰ ਆ ਮਾਤਾ ਦੀ ਉਮਰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਵਧੀਆ ਤੰਦਰੁਸਤੀ ਵਿੱਚ ਗੱਲ ਇਹ ਆ ਵੀ ਪਤਾ ਨਹੀਂ ਆਪਾਂ ਕਹਿ ਦਿੰਦੇ ਹਾਂ ਖਾਣ ਪਾਣ ਮਾੜਾ ਹੋ ਗਿਆ ਜਾਂ ਕੀ ਗੱਲਬਾਤ ਹੋ ਗਈ, ਇਹ ਤਾਂ ਪ੍ਰਮਾਤਮਾ ਦੇ ਰੰਗਾਂ ਦਾ ਕਿਸੇ ਨੇ ਭੇਤ ਹੀ ਨਹੀਂ ਪਾਇਆ ਵੀ ਕਿੰਨੇ ਸਾਥ ਆਉਣੇ ਆ, ਕਿੰਨੇ ਸਾਹ ਦੇਣੇ ਆ।
ਕੋਈ ਨਹੀਂ ਕੋਈ ਪਤਾ ਨਹੀਂ।
ਤੇ ਉਹੀ ਖਾਣਾ ਪੀਣਾ, ਉਹੀ ਸਾਦੀ ਰੋਟੀ ਤੇ ਇੱਥੇ ਬਿਮਾਰੀਆਂ ਆਮ ਹੀ ਆਪਾਂ ਵੇਖੀ ਜਾਂਦੇ ਹਾਂ, ਕਿਸੇ ਦਾ ਕੰਨ ਦੁਖਦਾ, ਕਿਸੇ ਦਾ ਲੱਤ ਦੁਖਦੀ ਆ, ਕਿਸੇ ਦਾ ਗੋਡਾ ਗਿੱਟਾ, ਤੇ ਹਜੇ ਬੇਬੇ ਗੋਡੇ ਗਿੱਟਾ ਕੰਨੋਂ ਵਧੀਆ ਕਾਇਮ ਆ।
ਹੂੰ
ਤੇ ਇੱਕ ਸਿਰਫ ਥੋੜੀ ਜੀ ਇੰਨਾ ਕੁ ਜ਼ਰੂਰ ਆ ਵੀ ਦੁੱਖ ਜ਼ਰੂਰ ਵੱਡੇ ਬੰਦੇ ਨੂੰ ਘੇਰ ਲੈਂਦੇ ਆ, ਕਿਉਂ ਬੇਟੇ ਦੀ ਮੌਤ ਹੋ ਗਈ ਵੱਡੇ ਦੀ, ਤੇ ਉਦੋਂ ਬਾਅਦ ਇੱਕ ਗੁੱਡੀ ਦੀ ਮੌਤ ਹੋ ਗਈ, ਤੇ ਫਿਰ ਜਿਹੜੀਆਂ ਜ਼ਹਿਮਤਾਂ ਖਹਿਮਤਾਂ ਬਿਮਾਰੀਆਂ ਜਿਹੜੀਆਂ ਘਰ ਚ ਆ ਜਾਂਦੀਆਂ, ਮਾਤਾ ਦੀ ਨੂੰਹ ਆ ਬੇਬੇ ਦੀ, ਉਹਨੂੰ ਵੀ ਥੋੜਾ ਜਿਹਾ ਭਿਆਨਕ ਬਿਮਾਰੀ ਨੇ ਘੇਰ ਲਿਆ। ਐ ਥੋੜ੍ਹੀਆਂ ਵੱਡੇ ਬੰਦੇ ਨੂੰ ਨਾ ਥੋੜ੍ਹੀਆਂ ਸਮੱਸਿਆ ਜਿਹੀਆਂ ਆ ਜਾਂਦੀਆਂ ਹੁੰਦੀਆਂ, ਤੇ ਉਹਦਾ ਕਰਕੇ ਥੋੜੀ ਜਿਹੀ ਪਰੇਸ਼ਾਨੀ ਤਾਂ ਆਉਂਦੀ ਆ, ਪਰ ਫਿਰ ਵੀ ਚੜ੍ਹਦੀ ਕਲਾ 'ਚ ਤੇ ਪੂਰੀ ਜਾਣੀ ਕਿ ਹੌਸਲੇ ਵਾਲੀ ਮਾਤਾ ਆ ਗਈ, ਤੇ ਇੱਕ ਸੌ ਪੰਜ ਸਾਲ ਦੀ ਉਮਰ ਤੱਕ ਵਧੀਆ ਆਪਦਾ ਕੰਮ ਧੰਦਾ ਕਰਦੀ ਆ, ਵਧੀਆ ਨਹਾਉਣ ਧੋਣ ਦਾ, ਵਧੀਆ ਆਪਦਾ ਰੋਟੀ ਪਾਣੀ ਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਤੁਹਾਨੂੰ ਕਿਸੇ ਦਿਨ ਸਾਰੇ ਪਰਿਵਾਰ ਨਾਲ ਵੀ ਆਪਾਂ ਮਿਲਾਵਾਂਗੇ, ਤੇ ਸਾਰੇ ਪਰਿਵਾਰ ਦਾ ਤੁਹਾਨੂੰ ਦਿਖਾਵਾਂਗੇ, ਇਕੱਲੇ ਇਕੱਲੇ ਜੀ ਦਾ ਤੁਹਾਨੂੰ ਇੰਟਰਵਿਊ ਕਰਾਵਾਂਗੇ। ਤੇ ਧੰਨਵਾਦ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਚੱਲ ਬਸ ਕਰ, ਚੰਗਾ।
ਇਹ ਦੋਸਤੋ ਹਮੀਰਗੜ੍ਹ ਦੇ ਰਾਹ ਤੇ ਬਾਲੀ ਕੇ ਵੱਜਦੇ ਆ, ਤੇ ਜਿਹੜਾ ਮਰਜ਼ੀ ਆ ਕੇ ਪਤਾ ਕਰ ਸਕਦਾ, ਮਾਤਾ ਨੂੰ ਕੰਮ ਧੰਦਾ ਕਰਦੀ ਨੂੰ ਵੇਖ ਸਕਦਾ, ਜਦੋਂ ਮਰਜ਼ੀ ਕੋਈ ਆ ਸਕਦਾ।